ਨਗਰ ਨਿਗਮ ਵੱਲੋਂ ਅਸੇਜ਼ ਵਾਓ ਐਨਜੀਓ ਨਾਲ ਮਿਲ ਕੇ ਇੱਕ ਸਫਾਈ અભિયાન ਮਾਨਯੋਗ ਕਮਿਸ਼ਨਰ ਅਤੇ ਐਡੀਸ਼ਨਲ ਕਮਿਸ਼ਨਰ ਦੀ ਹਦਾਇਤਾਂ ਤੇ ਸਿਹਤ ਅਫਸਰ ਡਾਕਟਰ ਕਿਰਨ ਜੀ ਦੇ ਨਿਰਦੇਸ਼ਾਂ ਤੇ ਬੱਸ ਸਟੈਂਡ ਦੇ ਆਲੇ ਦੁਆਲੇ ਤੇ ਸਫਾਈ અભિયાન ਚੀਫ ਸੈਨੇਟਰੀ ਇਨਸਪੈਕਟਰ ਵਿਜੇ ਗਿੱਲ ਦੀ ਅਗਵਾਈ ਵਿੱਚ ਚਲਾਇਆ ਗਿਆ ਇਸ ਮੌਕੇ ਤੇ ਸਿਹਤ ਅਫਸਰ ਡਾਕਟਰ ਕਿਰਨ ਜੀ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਨਗਰ ਨਿਗਮ ਦੀ ਸਫਾਈ ਦੇ ਕੰਮਾਂ ਵਿੱਚ ਸਹਿਯੋਗ ਕਰਨ ਲਈ ਕਿਹਾ ਗਿਆ जो हो अपना शहर साफ सुथरा रह सके इस मौके एन जी ओ हैड अविनाश खुशप्रीत काजल फरियाद राधिका किरण नगर निगम दे दविंदर कौर तेजिंदर परमजीत कौर सुभाष सुपरवाइजर एंथनी राकेश प्रगट मनप्रीत आदि मौजूद सन जिम्मे की शहर की साफ सफाई रख लगातार कोशिश कर रहा है ਅੱਜ ਮਾਨਯੋਗ ਕਮਿਸ਼ਨਰ ਨਗਰ ਨਿਗਮ ਅਤੇ ਮਾਨਯੋਗ ਅਡੀਸ਼ਨਲ ਕਮਿਸ਼ਨਰ ਨਗਰ ਨਿਗਮ ਦੀਆਂ ਹਾਜ਼ਰੀਆਂ ਤੇ ਇੱਕ ਐਨ ਜੀਓ ਐਸਿਸ ਵਾਓ ਸੇਵ ਦਾ ਅਰਥ ਏ ਟੂ ਜ਼ेड ਵੀ ਆਰ 1 ਇਸ ਆਰਗੇਨਾਈਜੇਸ਼ਨ ਦੇ ਮੈਂ ਜਿਹੜੇ ਵਲੰਟੀਅਰਸ ਨੇ ਇਹਨਾਂ ਨੂੰ ਨਾਲ ਲੈ ਕੇ ਅਸੀਂ ਬੱਸ ਸਟੈਂਡ ਦਾ ਜਿਹੜਾ ਅਲਾ ਦਵਾਲਾ ਉਹਦੀ ਸਫਾਈ ਕਰਾਂਗੇ ਤਾਂ ਜੋ ਆਮ ਸ਼ਹਿਰੀਆਂ ਦੇ ਨਾਲ-ਨਾਲ ਜੋ ਸ਼ਬਾਰੋ ਸ਼ਰਧਾਲੂ ਜਾਂ ਟੂਰਿਸਟ ਆ ਰਹੇ ਨੇ ਉਨਾਂ ਦੇ ਉੱਤੇ ਵੀ ਸ਼ਹਿਰ ਦੀ ਜਿਹੜੀ ਸਫਾਈ ਹੈ ਉਹਦੇ ਪ੍ਰਤੀਕ ਚੰਗਾ ਵਿਚਾਰ ਬਣ ਸਕੇ ਇਸ ਲਈ ਅੱਜ ਆਪਾਂ ਤੋਂ ਇਹ ਮੁਹਿੰਮ ਸ਼ੁਰੂ ਕਰਾਂ ਦੇਖੋ ਆਮ ਜਨਤਾ ਨੂੰ ਇਹ ਆਪਾਂ ਹੀ ਸੰਦੇਸ਼ ਦੇਣਾ ਚਾਹਾਂਗੇ ਕਿ ਕੂੜਾ ਹਰ ਘਰ ਵਿੱਚ ਪੈਦਾ ਹੁੰਦਾ ਹੈ ਲੇਕਿਨ ਅਗਰ ਉਹ ਉਸ ਕੂੜੇ ਨੂੰ ਜਿਹੜੀਆਂ ਕਾਰਪੋਰੇਸ਼ਨ ਦੀਆਂ ਗੱਡੀਆਂ ਜਾਂਦੀਆਂ ਨੇ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਉਹਨਾਂ ਗੱਡੀਆਂ ਦੇ ਵਿੱਚ ਹੀ ਦੇਣ ਨਾ ਕਿ ਕਿਤੇ ਵੀ ਜਿਹੜਾ ਖਾਲੀ ਪਲਾਟ ਹੈ ਜਾਂ ਕੋਈ ਮੁਹੱਲੇ ਦੀ ਨੁੱਕਰ ਹੈ ਜਾਂ ਕੋਈ ਸੜਕ ਹੈ ਬੁਝਾਏ ਕਿ ਉੱਥੇ ਸਿੱਟਣ ਦੇ ਜਦੋਂ ਉਹ ਕੂੜਾ ਡਾਇਰੈਕਟਲੀ ਸਾਨੂੰ ਦਿੰਦੇ ਆ ਤੇ ਅਸੀਂ ਸੈਂਟੀਫਿਕਲੀ ਉਹਨੂੰ ਪ੍ਰੋਸੈਸ ਕਰਕੇ ਖਤਮ ਕਰ ਸਕਦੇ ਆ ਤੇ ਜਿਉ ਕੂੜਾ ਸਾਈਡਾਂ ਤੇ ਸੁੱਟਦੇ ਕਿਤੇ ਸਾਨੂੰ ਪਹਿਲੇ ਕੂੜੇ ਨੂੰ ਚੁੱਕਣ ਲਈ ਮਿਹਨਤ ਕਰਨੀ ਪੈਂਦੀ ਹੈ ਉਹਦੇ ਨਾਲ ਸ਼ਹਿਰ ਦੀ ਜਿਹੜੀ ਦਿੱਖ ਹੈ ਉਹ ਵੀ ਖਰਾਬ ਹੁੰਦੀ ਹੈ ਬਿਮਾਰੀਆਂ ਫੈਲਣ ਦਾ ਖਤਰਾ ਪੈਦਾ ਹੁੰਦਾ ਹੈ ਤੇ ਫਿਰ ਉਹਨੂੰ ਲਿਜਾ ਕੇ ਪ੍ਰੋਸੈਸ ਕਰਨ 'ਚ ਵੀ ਪ੍ਰੋਬਲਮ ਆਉਂਦੀ ਹੈਗੀ ਹੈ ਇਸ ਲਈ ਮੇਰੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਜੋ ਘਰਾਂ 'ਚ ਕੂੜਾ ਪੈਦਾ ਹੋ ਰਿਹਾ ਹੈ ਉਹਨੂੰ ਬਜਾਏ ਕਿਤੇ ਸਿੱਟਣ ਦੇ ਕਾਰਪੋਰੇਸ਼ਨ ਦੀਆਂ ਗੱਡੀਆਂ ਨੂੰ ਹੀ ਦਿੱਤਾ ਜਾਵੇ ਤਾਂ ਕਿ ਉਹਨੂੰ ਮੁਕੰਮਲ ਰੂਪ ਵਿੱਚ ਖਤਮ ਕੀਤਾ ਜਾ ਸਕੇ ਸਾ ਐਨ ਜੀਓ ਐਸਐਸ ਵਾਓ ਅੱਜ ਕਾਰਪੋਰੇਸ਼ਨ ਨਾਲ ਕਲੈਬ ਕਰਕੇ ਸ਼ਹਿਰ ਨੂੰ ਇੱਕ ਮੈਸੇਜ ਦੇ ਰਿਹਾ ਇਸ ਤਰ੍ਹਾਂ ਹੀ ਬਾਕੀ ਵੀ ਜਿਹੜੀਆਂ ਸੰਸਥਾਵਾਂ ਵਾਂ ਚਾਹੇ ਹੋ ਧਾਰਮਿਕਾਂ ਚਾਹੇ ਹੋ ਸਮਾਜ ਸੇਵੀ ਆ ਉਹਨਾਂ ਨਾਲ ਜਿਆਦਾ ਕਿ ਉਹ ਇਸੇ ਤਰ੍ਹਾਂ ਹੀ ਆਪਣਾ ਸ਼ਹਿਰ ਸਾਫ਼ ਸੁਥਰਾ ਰਹਿ ਸਕਦਾ ਜਿਵੇਂ ਕਿ ਸਾਡੇ ਡਾਕਟਰ ਸਾਹਿਬ ਐਡਮਿਨ ਅਫੀਸਰ ਸਾਹਿਬ ਨੇ ਦੱਸਿਆ ਆਪਲੀ ਨੂੰ ਕਿ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਤੇ ਸ਼ਹਿਰ 'ਚ ਵਕ-ਵਕ ਮੁਹਿੰਮਾਂ ਚਲਾਈਆਂ ਜਾ ਰਹੀਆਂ ਸਫਾਈ ਦੇ ਪ੍ਰਤੀ ਸੋ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਹੈ ਕਿ ਉਹ ਇਸ ਸਾਨੂੰ ਕਾਰਪੋਰੇਸ਼ਨ ਦਾ ਸਾਥ ਦੇਣ ਇਸ ਫੈਸਟੀਵਲ ਸੀਜ਼ਨ ਚ ਆਇਆ ਕੂੜੇ ਦੀ ਆਮਦ ਹੈ ਜਿਸ ਨਾਲ ਚ ਵੈਸੇ ਹੀ ਬਹੁਤ ਜ਼ਿਆਦਾ ਹੁੰਦੀ ਹੈ ਸੋ ਇਸ ਤਰ੍ਹਾਂ ਇਸ ਸਾਥ ਦੇਣ ਕਾਰਪੋਰੇਸ਼ਨ ਦਾ ਤਾਂ ਜੋ ਆਪਾਂ ਵਕਤ 'ਚ ਸ਼ਹਿਰ ਨੂੰ ਸਾਫ਼ ਸੁਥਰਾ ਰੱਖ ਸਕਾਂ ਅਸੀਂ ਵਰਲਡ ਮਿਸ਼ਨ ਸੋਸਾਇਟੀ ਚਰਚ ਆਫ ਗੋਡ ਦੇ ਵਾ ਯੰਗ ਅਡਲਟ ਵਰਕਰਸ ਦਾ ਇੱਕ ਗਰੁੱਪ ਹੈ ਐਸ ਐਸ ਵਾਓ ਐਸ ਐਸ ਵਾਓ ਦਾ ਮਤਲਬ ਹੈਗਾ ਸੇਵ ਦਾ ਅਰਥ ਫ੍ਰੋਮ A ਟੂ Z ਐਂਡ ਵਾਓ ਦਾ ਮਤਲਬ ਹੈਗਾ ਵੀ ਆਰ ਵਨ ਫੈਮਿਲੀ ਅਸੀਂ ਸਵੈ ਸੇਵਾ ਕਾਰਿਆ ਨੂੰ ਇਸ ਬੁਰੀ ਦੁਨੀਆ ਤਦਿੰਗ ਯਾ ਅੱਜ ਵੀ ਦੇਖ ਸਕਦੇ ਹੋ ਅੰਮ੍ਰਿਤਸਰ ਦੇ ਬੱਸ ਸਟੈਂਡ ਸਿਟੀ ਤੇ ਅੱਜ ਅਸੀਂ ਕਲੀਨਿੰਗ ਕੈਂਪ ਆਯੋਜਿਤ ਕੀਤਾ ਆ ਤੇ ਹਰੀ ਸੀਜ਼ਨ ਚੱਲ ਰਿਹਾ ਹੈ ਤੇ ਜਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੰਮ੍ਰਿਤਸਰ ਦੇ ਵਿੱਚ ਨਗਰ ਨਿਗਮ ਅਤੇ ਇੱਕ ਸਮਾਜ ਸੇਵੀ ਸੰਸਥਾ ਵੱਲੋਂ ਸਾਂਝੇ ਤੌਰ ਤੇ ਜਿਹੜਾ ਉਹ ਸਫਾਈ ਅਭਿਆਨ ਚਲਾਇਆ ਗਿਆ ਹੈ ਜਿਹੜਾ ਕਿ ਬੱਸ ਸਟੈਂਡ ਤੇ ਉਸ ਦੇ ਆਸ-ਪਾਸ ਚਲਾਇਆ ਗਿਆ ਹੈ ਸੋ ਵਧੀਆ ਉਪਰਾਲਾ ਹੈ ਹੋਰ ਵੀ ਸੰਸਥਾਵਾਂ ਨੂੰ ਜਿਹੜਾ ਸਾਹਮਣੇ ਆਣਾ ਚਾਹੀਦਾ ਹੈ ਕਿਉਂਕਿ ਰਲ ਮਿਲ ਕੇ ਹੀ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕਦਾ ਹੈ ਕੂੜਾ ਇੱਕ ਐਸੀ ਚੀਜ਼ ਹੈ ਜਿਹੜਾ ਕਦੇ ਖਤਮ ਨਹੀਂ ਹੋ ਸਕਦਾ ਪਰ ਉਸ ਦਾ ਸਹੀ ਨਿਪਟਾਰਾ ਬਹੁਤ ਜ਼ਰੂਰੀ ਹੈ ਸੋ ਇਸ 'ਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ ਤੇ ਨਗਰ ਨਿਗਮ ਨੂੰ ਇਹੀ ਕਵਾਂਗੇ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਵਿੱਚ ਵੱਧ ਤੋਂ ਵੱਧ ਸਫਾਈ ਮੁਹਿੰਮ ਜਿਹੜੀ ਹੈ ਉਹ ਚਲਾਈ ਜਾਵੇ ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ ਫਾਸਟੇ ਨਿਊਜ਼ ਅੰਮ੍ਰਿਤਸਰ